ਕਰਨ ਵਾਲੇ ਗਿਰੋਹ ਦੇ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਰਹਿੰਦ ਦੇ ਸਹਾਇਕ ਥਾਣੇਦਾਰ ਜਸਮੇਰ ਸਿੰਘ ਨੇ ਦੱਸਿਆ ਕਿ ਉਸ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਹਰਬੰਸਪੁਰਾ ਦੇ ਇੱਕ ਵਿਅਕਤੀ ਵੱਲੋਂ ਭੇਡਾਂ ਚਾਰਨ ਤੋਂ ਉਹਨਾਂ ਨੂੰ ਤਬੇਲੇ ਦੇ ਵਿੱਚ ਬੰਦ ਕਰ ਦਿੱਤਾ ਸੀ। ਉਸੇ ਰਾਤ ਪੰਜ ਵਿਅਕਤੀ ਆਏ, ਜਿਨ੍ਹਾਂ ਨੇ 60 ਭੇਡਾਂ ਚੋਰੀ ਕਰ ਲਈਆਂ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਹੈ ਤੇ ਹੁਣ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਵਿੱਚ ਜੈ ਸਿੰਘ ਅਤੇ ਗੁਰਨਾਮ ਸਿੰਘ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਵਿਅਕਤੀ ਸੰਦੀਪ ਸਿੰਘ ਦੇ ਕੋਲੋਂ 40 ਭੇਡਾਂ ਬਰਾਮਦ ਹੋ ਗਈਆਂ ਸਨ ਅਤੇ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸੀਗਾ ਪਿੰਡ ਕਾਮੀ ਤੋਂ, ਉਹ ਭੇਡਾਂ ਚਾਰਦਾ ਤੇ ਆਪਣਾ ਨੇੜੇ ਹਰਬੰਸਪੁਰਾ ਪਲੋਟਿੰਗ ਨਹਿਰ ਕੋਲ। ਉਹ ਰਾਤ ਨੂੰ ਭੇਡਾਂ ਮਤਲਬ ਕਰਕੇ ਇਕੱਠੀਆਂ ਆਪਣਾ ਪੈ ਗਿਆ ਇਹ, ਤੇ ਉਸ ਦੌਰਾਨ ਰਾਤ 11 12 11:30 12 ਵਜੇ ਪੰਜ ਬੰਦੇ ਭੇਡਾਂ ਚੋਰੀ ਕਰ ਲਏ ਸੀ 60। ਸੰਦੀਪ ਸਿੰਘ ਤੋਂ 40 ਭੇਡਾਂ ਬਰਾਮਦ ਹੋ ਗਈਆਂ ਸੀਗੀਆਂ 9/3/2025 ਨੂੰ, ਤੇ ਤਿੰਨ ਹਲੇ ਚਾਰ ਬੰਦੇ ਫਰਾਰ ਸੀ। ਉਹਨਾਂ ਵਿੱਚੋਂ ਦੋ ਬੰਦਿਆਂ ਦੀ ਅਰੈਸਟ ਕੱਲ੍ਹ ਪਾਈ ਅਸੀਂ। ਉਹਦੇ ਵਿੱਚ ਹੈਗਾ ਜੀ ਆਹ ਗੁਰਨਾਮ ਸਿੰਘ ਤੇ ਜੈ ਸਿੰਘ, ਇਹਨਾਂ ਦੀ ਅਰੈਸਟ ਅੱਜ ਕੱਲ੍ਹ ਪਾਈ ਹੈ। ਇਹਨਾਂ ਨੂੰ ਅੱਜ ਪੇਸ਼ ਕਰ ਰਹੇ ਹਾਂ, ਰਿਮਾਂਡ ਲੈਣਾ 2-3 ਦਿਨ ਦਾ, ਤਫਤੀਸ਼ ਜਾਰੀ ਹੈ।